ਮੈਂ ਬੋਲੂੰ? ਇਹ ਤੁਸੀਂ ਆਪੇ ਮੋੜਿਆ।
ਹਾਂਜੀ, ਕੀ ਹੋਇਆ ਜੀ?
ਇਸ ਤਰ੍ਹਾਂ ਜੀ, ਇਹ ਸਾਡੇ ਦੋਸਤ ਦੀ ਸਿਸਟਰ ਆ, ਸਵੇਰ ਦੀ ਦਾਖਲ ਆ, ਨਾਰਮਲ ਡਿਲੀਵਰੀ ਦੱਸ ਰਹੇ ਸੀਗੇ। ਹੁਣ ਰਾਤ ਨੂੰ ਇਹ 9 ਵਜੇ ਇਹਨਾਂ ਨੇ ਕਹਿ ਦਿੱਤਾ ਜੀ, ਰੈਫਰ ਕਰ ਦਿੱਤਾ ਜੀ ਜਲੰਧਰ। ਮੇਰੀ ਗੱਲ ਹੋ ਗਈ ਆ ਵੈਸੇ, ਉਹ ਕਹਿੰਦੇ ਡਾਕਟਰ ਆ ਰਹੇ ਆ, ਲੇਕਿਨ ਇਸ ਹਸਪੀਟਲ ਨੂੰ ਇਸ ਚੀਜ਼ ਨੂੰ ਤਾਂ ਸਮਝਣਾ ਚਾਹੀਦਾ ਕਿ ਜਿਹੜਾ ਪੇਸ਼ੈਂਟ ਤੁਹਾਡੇ ਕੋਲ ਸਵੇਰ ਦਾ ਦਾਖਲ ਆ, ਇੱਕ ਵਾਰੀ ਡਾਕਟਰ ਨਾਗਰਾ ਨਹੀਂ ਆਈ ਦੇਖਣ।
ਹਾਂਜੀ।
ਇੱਕ ਵਾਰੀ ਡਾਕਟਰ ਨਾਗਰਾ ਦੇਖਣ ਨਹੀਂ ਆਈ, ਮਨਜੀਤ ਨਾਗਰਾ, ਠੀਕ ਹੈ। ਇਹਦੇ ਕੋਲ ਅੱਗੇ ਵੀ ਦੋ ਤਿੰਨ ਸ਼ਿਕਾਇਤਾਂ ਆਈਆਂ, ਲੇਕਿਨ ਇਸ ਲੇਡੀਜ਼ ਨੇ ਕਦੀ ਵੀ ਗੱਲ ਨਹੀਂ ਸੁਣੀ।
ਭਾਜੀ, ਬਾਅਦ ਚ ਕਰ ਲਵਾਂਗੇ।
ਕਿਹੜੇ ਡਾਕਟਰ ਸੀਗੇ? ਮੈਂ ਕਰਦਾ। ਡਾਕਟਰ ਮਨਜੀਤ ਨਾਗਰਾ ਇੱਥੇ ਆਏ।
ਕਿੰਨੀ ਵਾਰ ਫੋਨ ਕੀਤਾ?
ਡਾਕਟਰ ਨੂੰ ਕਾਲ ਕੀਤੀ ਹੈ, ਨਾਰਮਲ ਪ੍ਰੋਗਰੈਸ ਚੱਲ ਰਹੀ ਸੀ, ਪਰ ਉਹਨੂੰ ਹੁਣ ਜਿਸ ਤਰ੍ਹਾਂ ਨਾਰਮਲ ਨਹੀਂ ਉਹਦਾ ਕੇਸ ਹੋ ਰਿਹਾ, ਡਾਕਟਰ ਨੂੰ ਇਨਫੋਰਮ ਕੀਤਾ ਹੋਇਆ ਹੈ।
ਕਿੰਨੀ ਵਾਰੀ ਕੀਤਾ ਤੁਸੀਂ ਫੋਨ, ਤੋਂ ਨਹੀਂ ਆਏ?
ਤਿੰਨ ਚਾਰ ਵਾਰੀ ਕਰ
ਮੈਡਮ ਦੇਖੋ, ਦਰਦਾਂ ਹੋ ਰਹੀਆਂ, ਉਹ ਪ੍ਰੋਬਲਮ ਕਿਆ ਹੈ, ਇਸ ਟਾਈਮ ਇਹਨਾਂ ਨੂੰ ਮੌਕਾ ਸਾਹਮਣੇ ਡਾਕਟਰ ਨੂੰ ਫੋਨ ਕਰਦੇ ਆਂਦਾ ਕਿ
ਦੁਬਾਰਾ ਦੀ ਫੋਨ ਵੀ ਨਹੀਂ ਚੱਕ ਰਹੇ ਹੋ ਤਾਂ।
ਡਾਕਟਰ ਨੂੰ ਕਾਲ ਕੀਤੀ ਹੋਈ ਸੀ, ਉਹਨਾਂ ਨੇ ਰੈਫਰ ਹੋਣ ਨੂੰ ਕਿਹਾ।
ਤੁਸੀਂ ਦੱਸਿਆ ਨਾਰਮਲ ਨਹੀਂ ਹੈਗੀ ਨਾ?
ਹੁਣ ਕੀ ਪੋਜੀਸ਼ਨ ਹੈ ਡਾਕਟਰ ਦੇ?
ਹਾਂਜੀ, ਹਾਂਜੀ, ਕੀਤਾ ਹੋਇਆ।
ਕਿੰਨੀ ਦੇਰ ਹੋ ਗਈ ਮੈਨੂੰ ਫੋਨ ਕੀਤੇ?
ਕੀਤਾ ਹੋਇਆ ਫੋਨ, ਹੁਣ ਵੀ ਮੈਂ
ਮੈਡਮ ਨੂੰ ਸਵੇਰੇ 9 ਵਜੇ ਦਾ ਲਿਆਂਦਾ, ਰਾਤੀ 9 ਵੱਜ ਕੇ 10 ਵਜੇ ਰਾਤ ਨੂੰ ਚੇਤੇ ਆਣਾ ਮੈਡਮ ਨੂੰ ਕਿ ਮੈਡਮ ਡਾਕਟਰ ਵਾ, ਕੋਈ ਕੰਪਾਊਂਡਰ ਥੋੜੀ ਆ ਕਿ ਅੱਜ ਹੁਣ ਰਾਤੀ 9 ਵਜੇ ਪਤਾ ਲੱਗਣਾ, 12 ਘੰਟੇ ਬਾਅਦ ਪਤਾ।
ਆ ਗਏ ਯਾਰ ਮੈਡਮ, ਲੈ ਚਲੋ ਯਾਰ,
ਆਣਾ ਹੁੰਦਾ ਨਾਲੇ ਹੀ ਸਾਰੇ, ਸਾਰੇ ਨਾਲੇ ਹੀ ਆ। ਮੈਨੂੰ ਦੱਸੋ ਕੀ ਕਰਨਾ, ਮੈਂ ਸਾਈਨ ਕਰ ਦੇਣਾ, ਕਿੱਥੇ ਕਰਨੇ ਦੱਸੋ।
ਦੱਸੋ ਸਾਈਨ ਕਿੱਥੇ ਕਰਾਉਣੇ ਆ?
ਪਤਾ ਨਹੀਂ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ?
ਮਾਮਲਾ ਇਹ ਹੈ ਜੀ, ਇੱਕ ਕੁੜੀ ਦਾ ਡਿਲੀਵਰੀ ਕੇਸ ਸੀਗਾ, ਉਹ ਸਵੇਰ ਦੀ ਦਾਖਲ ਸੀ ਇੱਥੇ। ਇਹ ਕਹਿੰਦੇ ਜੀ ਨਾਰਮਲ ਕੇਸ ਆ। ਇਹਨਾਂ ਨੇ ਡਾਕਟਰ, ਜਿਹੜੀ ਲੇਡੀ ਡਾਕਟਰ ਆ, ਉਹਨੂੰ ਫੋਨ ਕੀਤੇ ਤਿੰਨ ਚਾਰ ਵਾਰੀ, ਲੇਕਿਨ ਉਹ ਦੇਖਣ ਇੱਕ ਵਾਰੀ ਵੀ ਨਹੀਂ ਆਈ। ਔਰ ਹੁਣ ਇਹਨਾਂ ਨੇ ਰਾਤ ਨੂੰ 9 ਵਜੇ ਕਹਿੰਦੇ ਜੀ ਰੈਫਰ ਕਰ ਦਿੰਦੇ ਆ ਜਲੰਧਰ। ਦੇਖੋ ਤੁਸੀਂ, ਜਿਹੜਾ ਡਿਲੀਵਰੀ ਕੇਸ ਆ, ਨਾਰਮਲ ਕੇਸ, ਜੇ ਤੁਸੀਂ ਕੋਈ ਪ੍ਰੋਬਲਮ ਆ ਤਾਂ ਸਵੇਰੇ ਦੱਸੋ ਵੀ ਅਗਲਾ ਆਪਣੇ ਕਿਤੇ ਵੀ ਲਿਜਾ ਸਕੇ। ਹੁਣ ਰਾਤ ਨੂੰ 9 ਵਜੇ ਉਹਨੂੰ ਕਹਿੰਦੇ ਤੁਸੀਂ ਜਲੰਧਰ ਲੈ ਜਾਓ। ਹੁਣ ਐਸਐਮਓ ਸਾਹਿਬ ਨਾਲ, ਜਿਹੜੇ ਸਿਵਲ ਸਰਜਨ ਬਣ ਗਏ ਆ, ਡਾਕਟਰ ਲਹਿੰਬਰ ਰਾਮ ਜੀ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਡਾਕਟਰ ਆ ਰਹੇ ਆ, ਲੇਕਿਨ ਹਲੇ ਤੱਕ ਕੋਈ ਵੀ ਡਾਕਟਰ ਨਹੀਂ ਆਇਆ। ਔਰ ਜਿਹੜੀ ਡਾਕਟਰ ਦੇਖ ਰਹੀ ਸੀਗੀ ਇਹਨਾਂ ਨੂੰ, ਉਹਨਾਂ ਨੇ ਇੱਕ ਵਾਰੀ ਵੀ ਆ ਕੇ ਨਹੀਂ ਦੇਖਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇਹਨਾਂ ਦੇ ਜਿਹੜੇ ਵਾਰਡ ਅਟੈਂਡੈਂਟ ਹੈਗੇ ਆ, ਉਹਨਾਂ ਨੇ ਕਿਹਾ ਕਿ ਮੈਂ ਡਾਕਟਰ ਨੂੰ ਫੋਨ ਕੀਤਾ ਸੀ, ਲੇਕਿਨ ਉਹ ਆਈ ਨਹੀਂ। ਕੀ ਇਸ ਹਸਪੀਟਲ ਦੇ ਵਿੱਚ ਪੰਜਾਬ ਗੌਰਮੈਂਟ ਨੂੰ ਮੈਂ ਪੁੱਛਣਾ ਚਾਹੁੰਦਾ, ਜਦ ਕਿ ਮੈਂ ਆਮ ਆਦਮੀ ਪਾਰਟੀ ਦਾ ਬੰਦਾ ਹੋ ਕੇ ਵੀ ਮੈਂ ਇਹ ਕੁਐਸਚਨ ਕਰਦਾ ਕਿ ਇਹ ਸਾਡੇ ਹਸਪੀਟਲ ਦੇ ਵਿੱਚ ਅਣਗਹਿਲੀ ਕਿਉਂ ਹੋ ਰਹੀ ਆ?
ਸਵੇਰੇ ਇਸ ਲੜਕੀ ਦਾ ਜਿਹੜਾ ਨਾਂ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆ ਲੜਕੀ?
ਗੁਰਕੀਰਤ, ਕੀਰਤ ਨਾਂ ਆ ਜੀ ਲੜਕੀ ਦਾ, ਇੱਥੇ ਫਗਵਾੜੇ ਦੇ ਰਹਿਣ ਵਾਲੇ ਆ, ਸਵੇਰ ਦੇ ਦਾਖਲੇ ਆ, ਲੇਕਿਨ ਇਹਨਾਂ ਨੇ ਕਿਸੇ ਨੇ ਵੀ ਲੁੱਕ ਆਫਟਰ ਨਹੀਂ ਕੀਤੀ। ਪਹਿਲਾਂ ਕਹਿੰਦੇ ਰਹੇ ਜੀ ਨਾਰਮਲ ਕੇਸ ਆ, ਨਾਰਮਲ ਕੇਸ ਆ, ਲੇਕਿਨ ਹੁਣ ਆ ਕੇ ਇਹ ਕਹਿੰਦੇ ਜੀ ਇਹਨਾਂ ਨੂੰ ਰੈਫਰ ਕਰ ਦਿੱਤਾ ਜਲੰਧਰ। ਕਿਉਂ ਰੈਫਰ ਕੀਤਾ ਗਿਆ, ਲੇਕਿਨ ਸਾਨੂੰ ਕੁਝ ਨਹੀਂ ਦੱਸਿਆ ਗਿਆ।
ਨਹੀਂ, ਸਵੇਰ ਦੇ ਜੋ ਖੜੇ ਮੱਗੀ ਆਏ ਆ ਇਹ, ਮਤਲਬ ਕਿ ਕੋਈ ਡਾਕਟਰ ਨਾਲ ਗੱਲਬਾਤ ਨਹੀਂ ਹੋਈ?
ਡਾਕਟਰ ਕੋਈ ਵੀ ਨਹੀਂ ਆਈ ਦੇਖਣ ਜੀ ਇਹਨੂੰ।
ਸਵੇਰੇ ਕਿੰਨੇ ਵਜੇ ਆਏ?
ਇਹ ਸਵੇਰੇ 9 ਵਜੇ ਆਏ ਸੀਗੇ ਜੀ।
ਤੇ ਤੁਹਾਨੂੰ ਕਿੰਨੇ ਵਜੇ ਇਹਨਾਂ ਨੇ ਰੈਫਰ ਕਰਨ ਨੂੰ ਕਿਹਾ?
ਇਹ ਰਾਤੀ 9 ਵਜੇ ਜੀ।
ਮਾੜੇ ਮਾਰੋ ਕੈਮਰਾ ਉਧਰ। ਜੋ ਮਰਜ਼ੀ ਹੋ ਜਾਵੇ, ਮੈਂ ਮਲਾਈ ਤੋਂ ਬਗੈਰ ਨਹੀਂ ਜਾਣ ਦੇਣਾ। ਜਦੋਂ ਹਰ ਇੱਕ ਪੇਸ਼ੈਂਟ ਨੂੰ ਖਰਾਬ ਕੀਤਾ ਜਾਂਦਾ ਵਾ।
ਭਾਜੀ, ਇੰਨੀਆਂ ਵਧੀਆ ਬਿਲਡਿੰਗਾਂ ਬਣਾਉਣ ਦਾ ਕੀ ਫਾਇਦਾ ਜੇ
ਬਿਲਕੁਲ ਸਹੀ ਗੱਲ ਹੈ, ਇਹਦੇ ਵਿੱਚ ਤਾਂ ਕੋਈ ਦੋ ਸ਼ੱਕ ਨਹੀਂ ਜੀ ਕਿ
ਭਾਜੀ, ਕੋਈ ਡਾਕਟਰ ਸਾਹਿਬ ਕਿੰਨਾ ਪਰੇਸ਼ਾਨ ਆਊਗਾ।
ਜਵਾਬ ਦਿਓ ਸਾਨੂੰ ਹੁਣੇ।
ਸਾਡੇ ਤਾਂ ਹੁਣ ਮੁੰਡੇ ਇਕੱਠੇ ਹੋ ਕੇ ਆਏ ਤਾਂ ਇਹ ਮੈਡਮ ਆਏ ਆ। ਆਮ ਬੰਦਾ ਕਿੰਨਾ ਪਰੇਸ਼ਾਨ ਹੋਊਗਾ?
ਇਹ ਸਾਨੂੰ ਵੀ ਪਤਾ ਆ ਕਿ ਇਸ ਮੈਡਮ ਦੀ ਬਹੁਤ
ਮੈਡਮ, ਮੀਡੀਆ ਨੂੰ ਦੱਸ ਰਹੇ ਚੱਲ ਜਾਂਦੇ ਆ, ਮੀਡੀਆ ਨੂੰ ਦੱਸੇ ਜਵਾਬ, ਸਵਾਲ ਜਵਾਬ ਕਰੋ।
ਮੀਡੀਆ ਨੂੰ ਦੱਸੇ ਮੈਡਮ ਕੀ ਗੱਲ ਕੀ ਹੋਈ ਆ। ਭਾਜੀ, ਇੰਨੀਆਂ ਵਧੀਆ ਬਿਲਡਿੰਗਾਂ ਬਣਾਉਣ ਦਾ ਕੀ ਫਾਇਦਾ ਜਦ ਸਰਵਿਸ ਨਹੀਂ ਸਾਡੇ ਫਗਵਾੜੇ 'ਚ ਮਿਲ ਰਹੀ? ਸਾਡਾ ਮਰੀਜ਼ ਤੜਪ ਤੜਪ ਕੇ ਉਹਦਾ ਬੁਰਾ ਹਾਲ।
ਕੀ ਕਾਰਨ ਕੀ ਹੈ ਭਾਈ ਤੁਹਾਡਾ ਰੋਬ ਗੱਡੀ ਰੋਕਣ ਦਾ?
ਸਵੇਰ ਦੀ ਸਾਡੀ ਸਿਸਟਰ ਇੱਥੇ ਦਾਖਲ ਆ।
ਇੱਧਰ ਜੀ ਮੈਂ ਤੁਹਾਨੂੰ ਦੱਸਦਾ ਜੀ ਕਿ ਸਵੇਰ ਦੇ ਪੇਸ਼ੈਂਟ ਦਾਖਲ ਸੀ।
ਸਵੇਰ ਦੀ ਸਾਡੇ ਸਿਸਟਰ ਇੱਥੇ ਦਾਖਲ ਆ ਭਾਜੀ।
ਹਾਂਜੀ ਹਾਂਜੀ।
ਲੇਕਿਨ ਇਹਨਾਂ ਨੇ ਇੱਕ ਵਾਰੀ ਵੀ ਨੌਬਤ ਨਹੀਂ ਚੱਕੀ ਵੀ ਇੱਕ ਵਾਰੀ ਪੇਸ਼ੈਂਟ ਨੂੰ ਦੇਖ
ਇੱਕ ਵਾਰੀ ਵੀ ਮੈਡਮ ਸਾਡੇ ਹੁਣ ਮੈਂ ਸਿਸਟਰ ਸਾਡੀ ਤੜਪ ਤੜਪ ਕੇ ਭਾਜੀ ਉਹਦਾ ਬੁਰਾ ਹਾਲ ਹੋ ਗਿਆ ਤੇ ਹੁਣ ਇਹ ਮੈਡਮ ਆਏ ਆ।
ਕੀ ਨਾਮ ਕੀ ਹੈ ਮੈਡਮ ਦਾ ਜਿਹੜੇ ਆਏ ਆ?
ਹਾਂਜੀ।
ਮਨਜੀਤ ਨਾਗਰਾ ਮੈਡਮ ਜੀ ਦਾ ਨਾਮ।
ਡਾਕਟਰ ਮਨਜੀਤ ਨਾਗਰਾ ਹੈ।
ਨਹੀਂ, ਗੱਡੀ ਰੋਕਣ ਦਾ ਕਾਰਨ ਕੀ ਹੈ ਹੁਣ?
ਉਹਦਾ ਕਾਰਨ ਕੀ ਹੈ, ਇਹਨਾਂ ਨੂੰ ਸਾਨੂੰ ਕੋਈ ਜਵਾਬ ਤਾਂ ਦੇਣ।
ਕੋਈ ਜਵਾਬ ਨਹੀਂ ਭਾਜੀ, ਚੋਰਾਂ ਦੇ ਘਰ ਚੱਲੇ ਆ।
ਜਿਹੜੀ ਹੁਣ ਗੱਡੀ ਰੋਕੀ, ਕੱਲ੍ਹ ਹੀ ਰੋਕੀ ਆ, ਕਿਸ ਕਾਰਨ
ਉਹ ਇਸ ਲਈ ਰੋਕੀ ਆ, ਸਾਨੂੰ ਜਵਾਬ ਦੇਣ ਤੇ 24 ਘੰਟੇ ਸਰਵਿਸ ਹੁੰਦੀ ਆ ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ ਸਰਵਿਸ 24 ਘੰਟੇ ਆ, ਲੇਕਿਨ ਸਾਨੂੰ ਕੋਈ ਪ੍ਰੋਵਾਈਡ ਨਹੀਂ ਕੀਤਾ ਗਿਆ। ਔਰ ਸਵੇਰ ਦਾ ਪੇਸ਼ੈਂਟ ਦਾਖਲ ਸੀਗਾ, ਇਹਨਾਂ ਨੂੰ ਕਹਿ ਰਹੇ ਆ, ਇਹਨਾਂ ਨੂੰ ਚਾਰ ਵਾਰੀ ਫੋਨ ਕੀਤਾ ਗਿਆ, ਲੇਕਿਨ ਇਹਨਾਂ ਨੇ ਕੋਈ ਵੀ ਇੱਕ ਵਾਰੀ ਵੀ ਆਣ ਕੇ ਦੇਖਣ ਦੀ ਨੌਬਤ ਨਹੀਂ ਕੀਤੀ ਵੀ ਆਪਾਂ ਪੇਸ਼ੈਂਟ ਨੂੰ ਦੇਖ ਲਈਏ।
ਹੁਣ ਪੇਸ਼ੈਂਟ ਦੀ ਹਾਲਤ ਕਿੱਦਾਂ, ਠੀਕ ਹੈ?
ਹੁਣ ਪੇਸ਼ੈਂਟ ਠੀਕ ਆ, ਬੇਬੀ ਹੋਇਆ, ਹੁਣ ਚੱਲ ਜਾਣ। ਅਸੀਂ ਸਵੇਰੇ ਜੋ ਵੀ ਕਾਰਵਾਈ ਹੋਏਗੀ, ਅਸੀਂ ਕਾਰਵਾਈ ਕਰਾਂਗੇ। ਅਸੀਂ ਸਵੇਰੇ ਕਾਰਵਾਈ ਕਰਾਂਗੇ। ਅਸੀਂ ਸਵੇਰੇ ਬਿਲਕੁਲ ਠੀਕ ਹੈ ਜੀ। ਔਰ ਜਿਨ੍ਹਾਂ ਨੇ ਇਹਨਾਂ ਨੂੰ ਰੈਫਰ ਕੀਤਾ ਸੀਗਾ, ਉੱਥੇ ਹੀ ਸਿਵਲ ਹਸਪਤਾਲ ਦੇ ਵਿੱਚ ਮਾਂ ਔਰ ਬੇਬੀ ਬਿਲਕੁਲ ਠੀਕ ਆ। ਰੈਫਰ ਕਰਨ ਦਾ ਕਾਰਨ ਕੀ ਹੈ? ਇਹ ਕੀ ਗੱਲ, ਇਹ ਹਸਪੀਟਲ ਰੈਫਰ ਕਰਨ ਲਈ ਬਣਿਆ ਗਿਆ?
ਮੈਦਾਨ ਸਾਹਿਬ, ਕਿਸ ਤਰ੍ਹਾਂ ਦੇਖਦੇ, ਜਿਸ ਤਰ੍ਹਾਂ ਉਹਨਾਂ ਦੱਸਿਆ ਵੀ ਰੈਫਰ ਕਰ ਦਿੱਤਾ ਜਾਓ, ਉਸ ਤੋਂ ਬਾਅਦ ਇੱਥੇ ਡਿਲੀਵਰੀ ਹੁੰਦੀ ਹੈ, ਕਿਉਂ ਤੁਹਾਨੂੰ ਕੀ ਲੱਗ ਰਿਹਾ ਵਾ ਕਿ ਰੈਫਰ ਕਰਨ ਦਾ ਕੀ ਆ?
ਸਾਨੂੰ ਤਾਂ ਇਹ ਦੱਸਦਾ ਜੀ ਕਿ ਇਹਨਾਂ ਦੇ ਕੰਮ ਕਰਨ ਦੀ ਨੀਤ ਨਹੀਂ ਹੈਗੀ, ਕਿਉਂਕਿ ਜੇ ਇੱਥੇ ਜੱਚਾ ਬੱਚਾ ਠੀਕ ਆ ਤੇ ਰੈਫਰ ਕਰਨ ਦਾ ਕੀ ਕਾਰਨ ਸੀਗਾ? ਸਾਨੂੰ ਇਹ ਦੱਸਿਆ ਜਾਵੇ। ਅਸੀਂ ਇਸ ਚੀਜ਼ ਦਾ ਜਵਾਬ ਮੰਗਦੇ ਹਾਂ, ਸਾਨੂੰ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ। ਔਰ ਮੈਂ ਪੰਜਾਬ ਗੌਰਮੈਂਟ ਤੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰਦਾ ਕਿ ਇੱਦਾਂ ਦੇ ਡਾਕਟਰ ਨੂੰ ਇੱਥੇ ਅਸੀਂ ਨਹੀਂ ਰੱਖਣਾ ਚਾਹੁੰਦੇ ਔਰ ਇਹਨੂੰ ਸਸਪੈਂਡ ਕੀਤਾ ਜਾਵੇ।
Thank you. Aunty ਜੀ, ਕੀ ਨਾਮ ਆਪਣਾ?
ਮੇਰਾ ਨਾਮ ਸੁਮਨ।
ਕਿੱਥੇ ਰਹਿਣ ਵਾਲੇ?
ਅਸੀਂ ਹਦੀਆਬਾਦ।
ਕੀ ਹੋਇਆ ਜਿਹੜਾ ਆਪਾਂ ਸਿਵਲ ਦੇ ਵਿੱਚ ਇਕੱਠੇ ਹੋਏ ਹਾਂ ਅੱਜ?
ਮੈਂ ਆਪਣੀ ਬੇਟੀ ਨੂੰ ਲੈ ਕੇ ਆਈ ਸੀ ਇੱਥੇ ਤੇ ਅਸੀਂ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ, ਅਸੀਂ 9ਵੇਂ ਮਹੀਨੇ ਤੱਕ ਅਸੀਂ ਰਿਪੋਰਟਾਂ ਇੱਥੇ ਦੀਆਂ ਨੇ। ਹਰ ਚੀਜ਼ ਅਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਮੈਡਮ ਕਹਿੰਦੇ ਅਸੀਂ ਉਸ ਤਰ੍ਹਾਂ ਕਰਵਾਇਆ ਹੈ। ਤੇ ਹੁਣ ਸਾਨੂੰ ਸਵੇਰੇ ਅਸੀਂ ਰਾਤੀ ਲੈ ਕੇ ਆਏ ਹਾਂ, ਉਹ ਕਹਿੰਦੇ ਹਜੇ ਟਾਈਮ ਹੈਗਾ ਆ, ਲੈ ਜਾਓ। ਅਸੀਂ ਘਰ ਲੈ ਗਏ। ਸਵੇਰੇ ਅਸੀਂ 9 ਵਜੇ ਦੇ ਆਏ ਹੋਏ ਹਾਂ ਤੇ ਸਾਨੂੰ ਕਹਿ ਰਹੇ ਕਿ ਨਹੀਂ ਜੀ, ਨਾਰਮਲ ਹੋਣਾ, ਨਾਰਮਲ ਹੋਣਾ ਹੈ। ਤੇ ਸਾਨੂੰ 5 ਵਜੇ ਦੇ ਟਾਈਮ ਦਿੱਤਾ, ਫਿਰ 7 ਵਜੇ ਦਾ ਦਿੱਤਾ, ਫਿਰ ਕਹਿ ਰਹੇ, ਮੈਡਮ ਕਹਿ ਰਹੀ ਕਿ 9 ਵਜੇ ਤੱਕ ਦੇਖੋ ਤੁਸੀਂ ਲਾਸਟ। ਮੈਂ 8:45 ਜਾ ਕੇ ਉਹਨਾਂ ਨੂੰ ਫਿਰ ਪੁੱਛਿਆ ਕਿ ਤੁਸੀਂ ਦੱਸੋ ਸਾਨੂੰ ਕਿ ਹੁਣ ਕੀ ਆ। ਉਹ ਕਹਿ ਰਹੀ ਨਹੀਂ, ਮੈਡਮ ਕਹਿ ਰਹੀ ਹਜੇ ਤੁਸੀਂ ਟਾਈਮ ਦੇਖੋ ਹਜੇ। ਮੈਂ ਕਿਹਾ ਨਹੀਂ, ਅਸੀਂ ਹੁਣ ਟਾਈਮ ਨਹੀਂ ਦੇਖਣਾ। ਕਹਿੰਦੇ ਫਿਰ ਤੁਹਾਨੂੰ ਪਰਚੀ ਬਣਾ ਦਿੰਦੇ ਹਾਂ ਤਾਂ ਅਸੀਂ ਤੁਹਾਨੂੰ ਜਲੰਧਰ ਰੈਫਰ ਕਰ ਦਿੰਦੇ ਹਾਂ। ਅਸੀਂ ਕਿਹਾ ਕਿ ਨਹੀਂ, ਅਸੀਂ ਜਲੰਧਰ ਨਹੀਂ। ਕਹਿੰਦੇ ਸਾਡੇ ਕੋਲ ਇੰਜੈਕਸ਼ਨ ਲਗਾਉਣ ਵਾਲਾ ਜਿਹੜਾ ਨਾ ਤੇ ਉਹ ਸਾਡੇ ਕੋਲ ਬੰਦਾ ਹੈ ਨਹੀਂ ਗਾ। ਤੇ ਅਸੀਂ ਕਿਹਾ ਕਿ ਨਹੀਂ, ਸਾਨੂੰ ਤੁਸੀਂ ਦੱਸੋ। ਸਾਡਾ ਅੱਜ ਤੋਂ 3 ਸਾਲ ਪਹਿਲਾਂ ਵੀ ਮਨਜੀਤ ਨਾਗਰਾ ਨੇ ਸਾਡਾ, ਮੇਰੀ ਨੂੰਹ ਦਾ ਆਪਰੇਸ਼ਨ ਹੋਇਆ ਸੀਗਾ। ਉਹਨਾਂ ਨੇ ਉਸ ਟਾਈਮ ਵੀ ਉਹਨਾਂ ਨੇ ਆਪਰੇਸ਼ਨ ਸਹੀ ਨਹੀਂ ਕੀਤਾ ਹੈਗਾ। ਉਹਨਾਂ ਦੇ ਇੱਕ ਮਹੀਨਾ ਅੰਦਰ ਕਲੌਟ ਬਣਿਆ ਰਿਹਾ, ਮਹੀਨੇ ਬਾਅਦ ਉਹਨਾਂ ਨੇ ਟਾਂਕੇ ਲਗਾਏ ਸੀ। ਅਸੀਂ ਬਹੁਤ ਪਰੇਸ਼ਾਨ ਹਾਂ। ਜੇ ਕੱਲ੍ਹ ਨੂੰ ਸਾਨੂੰ, ਮੇਰੀ ਬੇਟੀ ਨੂੰ ਕੁਝ ਹੁੰਦਾ ਜਾਂ ਬੱਚੇ ਨੂੰ ਕੁਝ ਹੁੰਦਾ ਤੇ ਮਨਜੀਤ ਨਾਗਰਾ ਜ਼ਿੰਮੇਵਾਰ ਆ।
ਅੱਜ ਇਦਾਂ ਦਾ ਆਂਟੀ ਕੀ ਹੋਇਆ ਜਿਹੜਾ ਆਪਾਂ ਇਕੱਠੇ ਹੋਣਾ ਪੈ ਗਿਆ ਆਪਾਂ ਨੂੰ, ਵੀ ਰੋਬ ਲਗਾ ਰਹੇ ਤੁਸੀਂ ਵੱਡੇ ਹਸਪੀਟਲ?
ਅੱਜ ਸਵੇਰ ਦੀ ਮੈਡਮ ਨੇ ਚੈੱਕ ਨਹੀਂ ਹਜੇ ਤੱਕ ਕੀਤਾ ਹੈਗਾ। ਜੇ ਅਸੀਂ ਇਹਨਾਂ ਕੋਲ ਆ ਰਹੇ ਹਾਂ, ਇਹਨਾਂ ਦਾ ਫਰਜ਼ ਨਹੀਂ ਸਾਨੂੰ ਜਾਂਦੇ ਹੋਏ ਮਿਲ ਕੇ ਜਾਣਾ ਜਾਂ ਸਾਨੂੰ ਦੱਸ ਕੇ ਜਾਣਾ? ਇਹਨਾਂ ਦਾ ਕੋਈ ਫਰਜ਼ ਨਹੀਂ। ਅਸੀਂ ਸਵੇਰ ਦੇ ਬੈਠੇ ਹਾਂ ਆ ਕੇ, ਅਸੀਂ ਕੋਈ ਖਾਧਾ ਨਹੀਂ ਪੀਤਾ ਨਹੀਂ, ਅਸੀਂ ਬਿਨਾਂ ਖਾਧੇ ਪੀਤੇ ਤੋਂ ਇੱਥੇ ਬੈਠੇ ਹਾਂ। ਤੇ ਮੈਡਮ ਦਾ ਫਰਜ਼ ਹੈ ਕਿ ਸਾਨੂੰ ਦੱਸ ਕੇ ਜਾਣਾ ਚਾਹੀਦਾ ਸੀ। ਜੇ ਤੁਹਾਡੇ ਕੋਲ ਨਹੀਂ 5 ਵਜੇ ਦਾ ਤੁਸੀਂ ਟਾਈਮ ਦੇ ਰਹੇ ਤਾਂ ਫਿਰ ਤੁਸੀਂ ਸਾਨੂੰ 7 ਵਜੇ ਦਾ ਟਾਈਮ ਦੇ ਰਹੇ ਹੋ। ਤੇ ਹੁਣ 9 ਵਜੇ ਦਾ ਲਾਸਟ, ਅਸੀਂ ਹਾਰ ਕੇ ਕਿਹਾ ਕਿ ਨਹੀਂ, ਅਸੀਂ ਨਹੀਂ। ਹੁਣ ਕਹਿ ਰਹੇ ਕਿ ਸਾਡੇ ਕੋਲ ਇੰਜੈਕਸ਼ਨ ਲਗਾਉਣ ਵਾਲਾ ਨਹੀਂ, ਸਾਨੂੰ ਜਲੰਧਰ ਫਿਰ ਦੁਬਾਰਾ ਭੇਜ।
ਕਿਹਨਾਂ ਵੱਲੋਂ ਕਿਹਾ ਗਿਆ ਇਹ?
ਇਹ ਜਿਹੜੇ ਡਾਕਟਰ ਇੱਥੇ ਰੱਖੇ ਹੋਏ ਨੇ, ਉਹਨਾਂ ਨੇ ਸਾਨੂੰ ਕਹੀ ਹੈ।
ਕੀ ਇਹ ਲੇਡੀਜ਼ ਨੂੰ ਲਾਸਟ ਟਾਈਮ ਚੱਲ ਰਿਹਾ ਇਹ?
ਹਾਂਜੀ, ਲਾਸਟ ਟਾਈਮ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ ਹੁਣ ਤੁਹਾਨੂੰ?
ਡਾਕਟਰ ਸਾਨੂੰ ਕਹਿ ਰਹੇ ਨੇ ਕਿ ਨਹੀਂ ਜੀ, ਵੀ ਤੂੰ ਸਾਡੇ ਕੋਲ ਕੋਈ ਡਾਕਟਰ ਹੈ ਨਹੀਂ ਗਾ ਤੇ ਤੁਸੀਂ ਇਹਨੂੰ ਜਲੰਧਰ 'ਚ ਰੈਫਰ ਕਰ ਦਿਓ।
ਕੀ ਲੱਗ ਰਿਹਾ ਆਂਟੀ, ਜਿਸ ਤਰ੍ਹਾਂ ਪੰਜਾਬ ਸਰਕਾਰ ਵਾਅਦੇ ਕਰਦੀ ਹੈ ਵੀ ਪੰਜਾਬ ਜਿਹੜੇ ਹਸਪੀਟਲ ਸਰਕਾਰੀ ਬਿਲਕੁਲ ਸਹੂਲਤਾਂ ਬਹੁਤ ਆ, ਕੀ ਲੱਗ ਰਿਹਾ ਤੁਹਾਨੂੰ, ਕੀ ਲਾਪਰਵਾਹੀ ਲੱਗ ਰਹੀ ਹੈ?
ਲਾਪਰਵਾਹੀ ਹੈ, ਹਰ ਟਾਈਮ ਲਾਪਰਵਾਹੀ ਹੋ ਰਹੀ ਹੈ। ਬੱਚੇ ਇੱਥੇ ਹਸਪੀਟਲ ਐਡੇ ਬਣਵਾ ਕੇ ਤੇ ਆਪਾਂ ਇੱਕ ਡਾਕਟਰ ਨਹੀਂ ਇੱਥੇ ਆਪਾਂ ਕਰ ਸਕਦੇ ਕਿ ਇੰਜੈਕਸ਼ਨ ਲਗਾਉਣ ਵਾਲਾ। ਰਾਤ ਦੇ ਟਾਈਮ ਕੋਈ ਐਮਰਜੈਂਸੀ ਆ ਜਾਏ, ਰਾਤ ਦੇ ਟਾਈਮ ਆਪਰੇਸ਼ਨ ਨਹੀਂ ਹੋ ਸਕਦਾ ਇੱਥੇ, ਕਿਉਂਕਿ ਇੰਨਾ ਵੱਡਾ ਹਸਪੀਟਲ ਹੋ ਕੇ ਤਾਂ ਕੋਈ ਫਾਇਦਾ ਨਹੀਂ।
ਕੀ ਮੰਗ ਕਰਦੇ ਆਂਟੀ ਪ੍ਰਸ਼ਾਸਨ ਕੋਲੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਕੇਸ ਸਹੀ ਕੀਤਾ ਜਾਵੇ। ਜੇ ਸਾਨੂੰ ਕੋਈ ਬੱਚੇ ਨੂੰ ਕੋਈ ਹਬੀ ਨਬੀ ਹੋਗੀ ਜਾਂ ਸਾਡੀ ਮੇਰੀ ਬੇਟੀ ਨੂੰ ਕੋਈ ਹਬੀ ਨਬੀ ਹੋਗੀ, ਜ਼ਿੰਮੇਵਾਰ ਮੈਡਮ।
ਕੀ ਨਾਮ ਆ ਉਹਨਾਂ ਦਾ ਜਿਹੜੀ?
ਮੇਰੀ ਬੇਟੀ ਦਾ ਨਾਮ ਕੀ
ਤੇ ਜਿਹੜੇ ਡਾਕਟਰ ਇਸ ਟਾਈਮ ਕਰ ਰਹੇ ਆਪਰੇਸ਼ਨ, ਕੌਣ ਆ ਉਹ?
ਇਹ ਮਨਜੀਤ ਨਾਗਰ ਹੈ।